ਪੰਪ ਤੇ ਗੱਡੀ ਰੋਕ ਕੇ, ਫੁੱਲ ਲਾ ਕੇ ਆਪਦੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ। ਆਹ ਪਿਆਰ ਕਿੱਥੇ ਮਿਲਦਾ ਜੀ? ਤੁਸੀਂ ਦੇਖ ਲਿਓ ਦੂਜਿਆਂ ਦਾ ਹਾਲ, ਕਿਸੇ ਨੂੰ ਪਿੰਡ 'ਚ ਨਹੀਂ ਵੜਨ ਦਿੰਦੇ, ਕਿਸੇ ਨੂੰ ਮੀਟਿੰਗ ਨਹੀਂ ਕਰਨ ਦਿੰਦੇ। ਕਿਉਂ? ਉਹਨਾਂ ਦੀਆਂ ਕਰਤੂਤਾਂ ਇਹੋ ਜਿਹੀਆਂ ਸੀ। ਉਹਨਾਂ ਦੀਆਂ ਕਰਤੂਤਾਂ ਕਰਕੇ ਉਹਨਾਂ ਨੇ ਕਦੇ ਸੱਚੇ ਦਿਲੋਂ ਸਾਥ ਦਿੱਤਾ ਹੀ ਨਹੀਂ ਲੋਕਾਂ ਦਾ। ਲੋਕ ਬਥੇਰਾ ਉਹਨਾਂ ਦੇ ਹੱਕ 'ਚ ਭੁਗਤੇ, ਪਰ ਉਹ ਕਦੇ ਵੀ ਲੋਕਾਂ ਦੇ ਹੱਕ 'ਚ ਨਹੀਂ ਭੁਗਤੇ। ਇਸੇ ਕਰਕੇ ਉਹ ਇਸ ਵਕਤ ਆਹ ਹਾਲਾਤਾਂ ਦਾ ਸਾਹਮਣਾ ਕਰ ਰਹੇ ਨੇ। ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਇਹ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ, ਉਹ ਅੱਗੇ ਆਉਣਗੀਆਂ, ਇਹ ਅੱਗੇ ਆਉਣਗੀਆਂ। ਸੋ ਇਹ ਆਪਾਂ ਸੱਚੇ ਆ, ਇਸ ਕਰਕੇ ਲੋਕ ਆਪਣੇ ਨਾਲ ਨੇ ਕਿ ਯਾਰ ਇਹ ਬੰਦੇ ਚੰਗੇ ਨੇ, ਇਹ ਬੰਦੇ ਆਪਣੇ ਵਰਗੇ ਨੇ। ਹਾਂ ਯਾਰ, ਲੱਗੇ ਤਾਂ ਹੋਏ ਨੇ, ਕਰੀ ਜਾਂਦੇ ਆ ਦਿਲੋਂ, ਇਹ ਪੰਜਾਬ ਵਾਸਤੇ ਸੋਚਦੇ ਆ। ਇਹ ਕੋਈ ਇਹਨਾਂ ਦੇ ਕੋਈ ਘਪਲਾ ਨਹੀਂ ਨਿਕਲਿਆ 2 ਸਾਲਾਂ 'ਚ। ਨਹੀਂ, 2 ਸਾਲਾਂ 'ਚ ਤਾਂ ਮਾਂ ਦੇ ਪੁੱਤ ਨੇਰੀਆਂ ਲਿਆਂਦੇ ਸੀ ਇਹ, 2 ਸਾਲਾਂ 'ਚ ਤਾਂ ਪਹਾੜਾਂ ਦੇ ਪਹਾੜ ਖਰੀਦ ਲੈਂਦੇ ਸੀ। ਤੇ ਹੁਣ ਅਸੀਂ ਪਹਾੜ ਤਾਂ ਨਹੀਂ ਖਰੀਦਦੇ, ਅਸੀਂ ਪੰਜਾਬ ਵਾਸਤੇ ਥਰਮਲ ਪਲਾਂਟ ਖਰੀਦਦੇ ਹਾਂ ਪੰਜਾਬ ਦੇ ਵਾਸਤੇ। ਮੇਰਾ ਕੋਈ ਬੱਸਾਂ 'ਚ ਹਿੱਸਾ ਨਹੀਂ, ਮੇਰਾ ਕਿਸੇ ਰੇਤੇ ਦੀਆਂ ਖੱਡਾਂ 'ਚ ਹਿੱਸਾ ਨਹੀਂ, ਮੇਰਾ ਕਿਸੇ ਢਾਬਿਆਂ 'ਚ ਹਿੱਸਾ ਨਹੀਂ। ਹਾਂ, ਮੇਰਾ ਹਿੱਸਾ ਹੈ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਮੇਰਾ ਜ਼ਰੂਰ ਹਿੱਸਾ ਹੈ, ਉਹ ਮੈਂ ਰੱਖੂੰਗਾ, ਉਹ ਮੈਂ ਰੱਖੂੰਗਾ। ਜਿੱਥੇ ਵੀ ਕੋਈ ਸੰਕਟ ਆਊਗਾ, ਦੁੱਖ ਆਊਗਾ, ਮੈਂ ਜਾਊਂਗਾ। ਜਦੋਂ ਖੁਸ਼ੀ ਆਊਗੀ, ਮੈਂ ਜਾਊਂਗਾ। ਕਿਉਂਕਿ ਨੈਲਸਨ ਮੰਡੇਲਾ ਨੂੰ ਕਿਸੇ ਨੇ ਪੁੱਛਿਆ, ਲੀਡਰ ਕਿਵੇਂ ਬਣਦੇ ਹੁੰਦੇ ਨੇ? ਤਾਂ ਨੈਲਸਨ ਮੰਡੇਲਾ ਨੇ ਕਿਹਾ, ਕਹਿੰਦਾ, ਜਦੋਂ ਕੌਮ ਨੇ ਖੁਸ਼ੀ ਮਨਾਉਣੀ ਹੋਵੇ, ਕੋਈ ਖੁਸ਼ੀ ਦਾ ਮੌਕਾ ਹੋਵੇ ਕੌਮ ਤੇ, ਆਪ ਪਿੱਛੇ ਹੋ ਜਾਓ, ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ। ਤੇ ਜੇ ਕੌਮ ਤੇ ਸੰਕਟ ਆ ਜੇ, ਆਪ ਅੱਗੇ ਹੋਵੋ, ਲੋਕਾਂ ਨੂੰ ਕਹੋ, ਆਓ ਆਪਾਂ ਇਕੱਠੇ ਹੋ ਕੇ ਸੰਕਟ ਦਾ ਸਾਹਮਣਾ ਕਰੀਏ। ਇਹ ਲੀਡਰੀ ਦੇ ਗੁਣ ਨੇ। ਇਦੂੰ ਪਹਿਲਾਂ ਵਾਲਿਆਂ ਨੇ ਉਲਟਾ ਕਰਦੇ ਰਹੇ ਨੇ। ਖੁਸ਼ੀਆਂ ਜਦੋਂ ਹੁੰਦੀਆਂ ਸੀ ਤਾਂ ਆਪ ਮਨਾਉਂਦੇ ਰਹੇ ਨੇ, ਤੇ ਜਦੋਂ ਸੰਕਟ ਹੁੰਦਾ ਸੀ ਤਾਂ ਵੱਡੇ ਵੱਡੇ ਬੈਨਰ ਲਾਉਂਦੇ ਸੀ, ਪੰਜਾਬੀਓ ਕੁਰਬਾਨੀਆਂ ਵਾਸਤੇ ਤਿਆਰ ਰਹੋ। ਅੱਛਾ, ਕੁਰਬਾਨੀਆਂ ਦੇਣ ਨੂੰ ਅਸੀਂ, ਕੁਰਬਾਨੀਆਂ ਦੇਣ ਨੂੰ ਲੋਕ, ਵਾਹ ਮਾਂ ਦਿਓ ਪੁੱਤੋ, ਨਜ਼ਾਰੇ ਲੈਣ ਨੂੰ ਤੁਸੀਂ, ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਹੈਂ, ਇਹ ਇਹਨਾਂ ਨੇ ਹੁਣ ਤੱਕ ਕੀਤਾ ਆਪਣੇ ਨਾਲ। ਸੋ ਬਦਲੂਗਾ, ਮੌਸਮ ਬਦਲ ਗਿਆ। ਜੋ ਮੈਨੂੰ ਗੁਜਰਾਤ 'ਚ ਮੈਂ ਦੇਖਿਆ ਕੱਲ੍ਹ ਜਾ ਕੇ, ਗੁਜਰਾਤ ਦੇ ਵਿੱਚ ਝਾੜੂ ਚੱਲ ਰਿਹਾ ਜ਼ਬਰਦਸਤ ਤਰੀਕੇ ਨਾਲ। ਬਰੂਚ ਕੱਲ੍ਹ ਮੈਂ ਗਿਆ ਸੀ, ਇੰਨਾ ਇਕੱਠ ਮੈਂ ਕਦੇ ਆਪਦੀ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਕੱਲ੍ਹ ਮੈਂ ਬਰੂਚ ਦੇਖਿਆ। ਚੇਤਰ ਭਾਈ ਵਸਾਵਾ ਆਪਣਾ ਉਮੀਦਵਾਰ ਆ ਉੱਥੋਂ, ਭਾਵਨਗਰ ਤੋਂ ਉਮੇਸ਼ ਜੀ ਉਮੀਦਵਾਰ ਨੇ, ਕੁਰੂਕਸ਼ੇਤਰ ਤੋਂ ਸੁਸ਼ੀਲ ਗੁਪਤਾ ਜੀ ਲੜ ਰਹੇ ਨੇ, ਦਿੱਲੀ 4 ਲੜ ਰਹੇ ਆ। ਜਿੱਥੇ ਡਿਊਟੀ ਲੱਗੂਗੀ ਜਾਵਾਂਗੇ, ਸਾਰਾ ਪਰਿਵਾਰ ਜਾਵਾਂਗੇ, ਕਿਉਂਕਿ ਪੰਜਾਬ ਸਾਡਾ ਪਰਿਵਾਰ ਹੈ। ਪੰਜਾਬ ਵਾਸਤੇ ਜਿੱਥੇ ਕਹੋਗੇ ਜਾਵਾਂਗੇ, ਬਸ ਤੁਸੀਂ ਸਾਥ ਦਿਓ। ਹੁਣ ਤੁਹਾਡੀ ਛੋਟੇ ਮੋਟੇ ਤੁਹਾਡੇ ਵੀ ਝਗੜੇ ਹੋਣਗੇ, ਸ਼ਿਕਵੇ ਹੋਣਗੇ, ਪਰਿਵਾਰ 'ਚ ਹੋ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ, ਲੋਕਤੰਤਰ 'ਚ ਹੋ ਜਾਂਦੇ ਨੇ, ਉਹ ਬਾਅਦ 'ਚ ਹੱਲ ਕਰ ਦੂੰਗਾ। ਕੱਲੇ ਕੱਲੇ ਦੇ ਸ਼ਿਕਵੇ ਸੁਣੂੰਗਾ, ਕੱਲੇ ਕੱਲੇ ਦੇ ਮਸਲੇ ਹੱਲ ਕਰ ਦੂੰਗਾ। ਸੰਗਠਨ 'ਚ ਵੀ ਜ਼ਿੰਮੇਵਾਰੀ ਮਿਲੂਗੀ, ਸਰਕਾਰਾਂ 'ਚ ਵੀ ਜ਼ਿੰਮੇਵਾਰੀ ਮਿਲੂਗੀ। ਇੱਕ ਗੱਲ ਯਾਦ ਰੱਖ ਲਿਓ, ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਆ, ਅਹੁਦੇ ਨਹੀਂ ਮੁੱਕਦੇ। ਆਪਾਂ ਅਹੁਦੇ ਦੇਣੇ ਆ, ਦੇਣੇ ਆ ਤੁਹਾਨੂੰ। ਬਸ ਇਹ ਸੋਚ ਕੇ ਲੜਨਾ ਹੈ ਕਿ ਮੈਂ ਕੇਜਰੀਵਾਲ ਹਾਂ। ਠੀਕ ਹੈ, ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਕਰਤਾ, ਅੰਦਰ ਕਰਕੇ ਉਹ ਪ੍ਰਚਾਰ ਰੋਕ ਲੈਣਗੇ? ਪ੍ਰਚਾਰ ਰੋਕ ਲੈਣਗੇ? ਸਾਡਾ ਪ੍ਰਚਾਰ ਨਹੀਂ ਰੋਕ ਸਕਦੇ ਉਹ। ਆਪਾਂ ਅੱਜ ਇਕੱਠੇ ਹੋਏ ਆ, ਤੁਸੀਂ ਦੇਖ ਲਿਓ, ਸ਼ਰਤ ਲਾ ਲਿਓ, 2-3 ਦਿਨਾਂ ਨੂੰ, 2-3 ਦਿਨਾਂ ਨੂੰ ਤਾਂ ਨਹੀਂ ਖੈਰ, ਕਿਉਂਕਿ ਇਹਨਾਂ ਨੂੰ ਹਜੇ ਬੰਦੇ ਨਹੀਂ ਲੱਭ ਰਹੇ। ਇੱਕ ਕੋਲੇ 6 ਨੇ, ਇੱਕ ਕੋਲੇ 7 ਨੇ, ਹਜੇ 13-13 ਹੋਏ ਹੀ ਨਹੀਂ ਇਹਨਾਂ ਦੇ। ਤਾਂ ਜਦੋਂ ਵੀ 13 ਹੋ ਗਏ, ਇਹ ਵੀ ਇਹੋ ਜਿਹਾ ਪ੍ਰੋਗਰਾਮ ਕਰਨਗੇ, ਦੇਖਿਓ। ਇਹ ਆਪਣੇ ਮਗਰ ਮਗਰ ਚੱਲਦੇ ਆ।
ਦੇਖੋ, ਪਹਿਲਾਂ ਮੈਨੀਫੈਸਟੋ ਕਹਿੰਦੇ ਹੁੰਦੇ ਸੀ ਬੀਜੇਪੀ ਵਾਲੇ, ਪਹਿਲਾਂ ਘੋਸ਼ਣਾ ਪੱਤਰ ਕਹਿੰਦੇ ਹੁੰਦੇ ਸੀ, ਸੰਕਲਪ ਪੱਤਰ ਕਹਿੰਦੇ ਹੁੰਦੇ ਸੀ। ਲੱਗੇ ਨਾ ਕਹਿਣ ਗਰੰਟੀਆਂ ਹੁਣ,
ਕਿਉਂਕਿ ਕੇਜਰੀਵਾਲ ਨੇ ਗਰੰਟੀਆਂ ਦਿੱਤੀਆਂ ਸੀ। ਕਹਿੰਦੇ ਯਾਰ ਗਰੰਟੀਆਂ ਕਿਹਾ ਕਰੀਏ।
ਜਦੋਂ ਬੀਜੇਪੀ ਵਾਸਤੇ ਵੱਜਣ ਲੱਗ ਗਈਆਂ ਖਤਰੇ ਦੀਆਂ ਘੰਟੀਆਂ, ਉਦੋਂ ਯਾਦ ਆ ਗਈਆਂ
ਕੇਜਰੀਵਾਲ ਦੀਆਂ ਗਰੰਟੀਆਂ। ਉਹ ਇਹਨਾਂ ਦੀਆਂ ਗਰੰਟੀਆਂ ਤੇ ਨਾ ਜਾਇਓ। ਪਹਿਲਾਂ 15 ਲੱਖ ਵਾਲੀ ਗਰੰਟੀ ਪੂਰੀ ਹੋ ਗਈ ਕੱਲ।